ਦੇਖਣ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਕਹਿੰਦੇ ਮੇਲਾ ਮੇਲੀਆਂ ਦਾ, ਪੈਸਾ ਧੇਲੀਆਂ ਦਾ। ਦੁਆਬੇ ਦਾ ਬੜਾ ਮਸ਼ਹੂਰ ਮੇਲਾ ਜਿਹੜਾ ਹਰ ਸਾਲ ਇਸ ਪਾਵਨ ਪਵਿੱਤਰ ਸਥਾਨ ਤੇ ਹੁੰਦਾ, ਤੇ ਉਸ ਮੇਲੇ ਨੂੰ ਕਰਵਾਉਣ ਵਾਸਤੇ, ਉਹ ਮੇਲਾ ਪਰਸੋਂ ਨੂੰ ਮੇਲਾ ਆ, ਤੇ ਉਸ ਮੇਲੇ ਨੂੰ ਕਰਵਾਉਣ ਵਾਸਤੇ ਜਿਹੜੇ ਵਿਦੇਸ਼ਾਂ ਤੋਂ ਸਾਡੇ ਪੰਜਾਬੀ ਹਰ ਸਾਲ ਪਹੁੰਚਦੇ ਆ, ਇਸ ਸਾਲ ਵੀ ਮੇਰੇ ਖੱਬੇ ਪਾਸੇ ਨੇ ਰਣਜੀਤ ਸ਼ਰਮਾ ਜੀ, ਜਿਹਨਾਂ ਨੂੰ ਆਪਾਂ ਪਿਆਰ ਨਾਲ ਕਿੱਟੂ ਭਾਜੀ ਆਖਦੇ ਆ, ਤੇ ਇਧਰਲੇ ਪਾਸੇ ਨੇ ਸੰਨੀ ਸ਼ਰਮਾ ਜੀ। ਇਹ ਕੈਨੇਡਾ ਤੋਂ ਨੇ, ਇਹ ਆਸਟ੍ਰੇਲੀਆ ਤੋਂ ਨੇ, ਤੇ ਇਸ ਇਲਾਕੇ ਦੀ ਜਿਹੜੀ ਕਰੀਮ ਆ, ਮੈਂ ਕਹੂੰਗਾ, ਸਾਡੇ ਦੂਜੇ ਸ਼ਰਮਾ ਸਾਹਿਬ, ਉਹ ਵੀ ਸਾਡੇ ਨਾਲ ਨੇ। ਤਾਂ ਇੱਕ ਬਿੱਟੂ ਭਾਜੀ ਨੇ, ਇੱਕ ਕਿੱਟੂ ਭਾਜੀ ਨੇ। ਤਾਂ ਨਗਰ ਦੇ ਜਿਹੜੇ ਸਰਪੰਚ ਨੇ, ਮੌਜੂਦਾ ਸਰਪੰਚ ਨੇ ਸਰਦਾਰ ਦਵਿੰਦਰ ਸਿੰਘ ਘੁੰਮਣ, ਉਹ ਵੀ ਸਾਡੇ ਨਾਲ ਨੇ, ਤੇ ਜਿਹੜੇ ਸਾਬਕਾ ਸਰਪੰਚ ਆ ਸਰਦਾਰ ਗੁਰਮੇਜ ਸਿੰਘ ਹੁਣੀ, ਉਹ ਵੀ ਸਾਡੇ ਨਾਲ ਨੇ। ਤੇ ਮਾਡਲ ਟਾਊਨ ਦੇ ਸਰਪੰਚ।
ਨਹੀਂ, ਮਾਡਲ ਟਾਊਨ ਸਰਪੰਚ ਪ੍ਰਮੋਦ ਜੀ।
ਹਾਂ, ਪ੍ਰਮੋਦ ਜੀ, ਪ੍ਰਮੋਦ ਜੀ ਸਾਡੇ ਬੜੇ ਮਿੱਤਰ ਪਿਆਰੇ ਆ, ਪੱਤਰਕਾਰ ਆ, ਬੜੀਆਂ ਵੱਡੀਆਂ ਕਲਮਾਂ ਨੇ। ਤਾਂ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਸਾਡੇ ਕੋਲ ਪੱਤਰਕਾਰ ਜਿਹੜਾ ਭਾਈਚਾਰਾ, ਉਹ ਵੀ ਸਾਰਾ ਆਇਆ ਹੋਇਆ, ਇਲਾਕੇ ਦੀਆਂ ਜਿਹੜੀਆਂ ਸ਼ਖਸੀਅਤਾਂ, ਉਹ ਵੀ ਸਾਡੇ ਦਰਮਿਆਨ ਆ, ਤੇ ਮੇਲੇ ਦੀ ਪੂਰੀ ਤਿਆਰੀ ਆ। ਇਸ ਮੇਲੇ ਦੇ ਵਿੱਚ, ਮੇਲੇ ਤੋਂ ਇੱਕ ਦਿਨ ਪਹਿਲਾਂ ਉਹ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੇ ਅੱਖਾਂ ਦਾ ਮੁਆਇਨੇ ਹੁੰਦੇ ਆ, ਦਵਾਈਆਂ ਦਿੱਤੀਆਂ ਜਾਂਦੀਆਂ, ਕੰਬਲ ਵੰਡੇ ਜਾਂਦੇ ਆ, ਐਨਕਾਂ, ਲੈਂਜ਼ ਪਵਾਏ ਜਾਂਦੇ ਆ। ਇਹ ਸਾਰਾ ਸ਼ਰਮਾ ਪਰਿਵਾਰ ਵੱਲੋਂ ਆ। ਤੇ ਸ਼ਰਮਾ ਪਰਿਵਾਰ ਦੇ ਜਿਹੜੇ ਸਾਡੇ ਕੋਲ ਲੇਟ ਸ਼੍ਰੀ ਪਿਆਰੇ ਲਾਲ ਜੀ ਸ਼ਰਮਾ ਔਰ ਸ਼੍ਰੀ ਵਿਜੇ ਸ਼ਰਮਾ ਜੀ, ਇਸ ਪਰਿਵਾਰ ਦੇ ਹੈੱਡ ਆ, ਸ਼ਰਮਾ ਪਰਿਵਾਰ ਦੇ। ਉਹਨਾਂ ਦੇ ਇਹ ਬੱਚੇ ਆ, ਉਹਨਾਂ ਦਾ ਇਹ ਪਰਿਵਾਰ ਆ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖ ਰਿਹਾ ਔਰ ਪੰਜਾਬ ਦਾ ਜਿਹੜਾ ਸੱਭਿਆਚਾਰ, ਪੰਜਾਬ ਦਾ ਜਿਹੜਾ ਵਿਰਸਾ, ਉਹਨੂੰ ਹਰ ਸਾਲ ਇਸ ਪਾਵਨ ਪਵਿੱਤਰ ਸਥਾਨ ਤੇ ਮੇਲੇ ਦੇ ਰੂਪ ਦੇ ਵਿੱਚ ਇਹ ਵੰਡਦੇ ਨੇ। ਜਿਹੜੇ ਕਹਿੰਦੇ ਉਹ ਕੌਮਾਂ ਟੁੱਟ ਜਾਂਦੀਆਂ, ਉਹ ਕੌਮਾਂ ਖਰਾਬ ਹੋ ਜਾਂਦੀਆਂ, ਉਹ ਕੌਮਾਂ ਮਰ ਜਾਂਦੀਆਂ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ। ਬਹੁਤ ਵੱਡੀ ਦੇਣ ਹੈ ਇਹਨਾਂ ਦੀ ਵੀ ਹਰ ਸਾਲ ਆ ਕੇ ਮੇਲਾ ਕਰਵਾਉਂਦੇ ਆ, ਗਾਇਕ ਸੱਦਦੇ ਆ ਔਰ ਪੰਜਾਬ ਦਾ ਜਿਹੜਾ ਵਿਰਸਾ ਉਹਨੂੰ ਜਿਉਂਦਾ ਰੱਖਣ ਵਾਸਤੇ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੁੰਦਾ। ਤੋ ਅਸੀਂ ਸਾਰੇ ਰਲ ਕੇ ਇਹ ਕਹਾਂਗੇ ਇਲਾਕਾ ਨਿਵਾਸੀਆਂ ਨੂੰ ਵੀ ਆਓ ਆਪਾਂ ਆਪਣੇ ਵਿਰਸੇ ਨਾਲ, ਸੱਭਿਆਚਾਰ ਨਾਲ ਵੀ ਜੁੜੀਏ ਔਰ ਇਸ ਮੇਲੇ ਦੀ ਆਪਾਂ ਸ਼ਾਨ ਬਣੀਏ।
ਸਾਡੇ ਕੋਲ ਜਿਹੜੇ ਸਾਡੀ ਕਮੇਟੀ ਆ, ਡਾਕਟਰ ਆਸਾ ਸਿੰਘ ਘੁੰਮਣ ਨੇ, ਸਰਦਾਰ ਸ਼ੀਸ਼ਮ ਸਿੰਘ ਜੀ ਘੁੰਮਣ ਸਾਡੇ ਕੋਲ ਖੜੋਤੇ ਨੇ, ਸਰਦਾਰ ਸੁਖਜਿੰਦਰ ਸਿੰਘ ਖਾਲਸਾ ਗੁੱਲੂ ਭਾਜੀ ਸਾਡੇ ਨਾਲ ਨੇ, ਤਾਂ ਸਰਦਾਰ ਸੁਖਦੇਵ ਸਿੰਘ ਘੁੰਮਣ, ਮਾਸਟਰ ਸੁਖਦੇਵ ਸਿੰਘ ਘੁੰਮਣ, ਬੇਸ਼ੱਕ ਉਹ ਐਤਕੀਂ ਪ੍ਰਮਾਤਮਾ ਦੀ ਬੜੀ ਕਿਰਪਾ ਹੋਈ ਉਹਨਾਂ ਦੇ ਉੱਤੇ, ਪ੍ਰਮਾਤਮਾ ਨੇ ਦੋ ਬੇਟਿਆਂ ਦੀ ਜਿਹੜੀ ਦਾਤ ਉਹਨਾਂ ਨੂੰ ਬਖਸ਼ੀ ਆ, ਦੋ ਟਵਿਨ ਉਹਨਾਂ ਦੇ ਘਰ ਪੈਦਾ ਹੋਏ ਪੋਤੇ ਉਹਨਾਂ ਦੇ, ਤਾਂ ਇਹ ਬੜੀ ਕਿਰਪਾ ਹੋਈ ਆ। ਤੇ ਬੇਸ਼ੱਕ ਉਹ ਸਾਡੇ ਕੋਲ ਇਸ ਵੇਲੇ ਨਹੀਂ ਆਏ, ਪਰ ਉਹਨਾਂ ਦਾ ਜਿਹੜਾ ਸਹਿਯੋਗ ਆ, ਉਹ ਸਾਡੇ ਦਰਮਿਆਨ ਬਣਿਆ ਰਹਿਣਾ। ਤੋ ਇਹ ਕਮੇਟੀ ਜਿਹੜੀ ਆ, ਉਹ ਵੀ ਪ੍ਰਸ਼ੰਸਾ ਦੇ ਲਾਇਕ ਆ। ਤੇ ਜਿਹੜੇ ਸਾਡੇ ਮੇਨ ਸਪਾਂਸਰਜ਼ ਨੇ, ਸ਼ਰਮਾ ਪਰਿਵਾਰ, ਸਾਡੇ ਕੋਲ ਕਿੱਟੂ ਭਾਜੀ, ਬਿੱਟੂ ਭਾਜੀ, ਸੰਨੀ ਸ਼ਰਮਾ, ਗੌਰਵ ਸ਼ਰਮਾ, ਇਹ ਜਿਹੜਾ ਪਰਿਵਾਰ ਆ, ਸ਼ਰਮਾ ਪਰਿਵਾਰ, ਇਹਨਾਂ ਦੀ ਜਿੰਨੀ ਆਪਾਂ ਸਿਫਤ ਕਰ ਲਈਏ ਥੋੜ੍ਹੀ ਆ, ਕਿਉਂਕਿ ਆਪਾਂ ਬੜੇ ਮਸਰੂਫ ਆ, ਆਪਣੇ ਕੰਮਾਂ 'ਚ ਬੜੇ ਮਸਰੂਫ ਆ, ਸਾਡੇ ਕੋਲ ਇੰਨਾ ਵਕਤ ਨਹੀਂ ਹੈਗਾ। ਪਰ ਇਹ ਜਿਹੜਾ ਪਰਿਵਾਰ ਆ ਜੀ, ਉਹ ਸਰਪੰਚ ਸਾਹਿਬ ਹਰ ਸਾਲ ਆਉਂਦੇ ਆ ਔਰ ਮੇਲਾ ਲਵਾਉਂਦੇ ਆ ਤੇ ਪੰਜਾਬ ਦਾ ਜਿਹੜਾ ਵਿਰਸਾ ਉਹਨੂੰ ਸਾਂਝਾ ਕਰਦੇ ਆ, ਪੰਜਾਬ ਦੀਆਂ ਆਵਾਜ਼ਾਂ ਨੂੰ ਬੁਲੰਦ ਕਰਦੇ ਆ, ਪੰਜਾਬ ਦੇ ਵਿਰਸੇ ਨੂੰ ਬੁਲੰਦ ਕਰਦੇ ਆ ਜੀ। ਤਾਂ ਇਹਦੇ ਨਾਲ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਮੇਲੇ ਦੀ ਸ਼ਾਨ ਬਣੋ। ਇਹ ਜਿਹੜੇ ਮੇਲੇ ਇਹੋ ਜਿਹੇ ਚੱਲਦੇ ਰਹਿਣੇ ਚਾਹੀਦੇ ਆ। ਕਹਿੰਦੇ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਪ੍ਰਮੋਦ ਜੀ, ਕਹਿੰਦੇ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਇੱਥੇ ਦਾਤੇ ਬਲਕਾਰ ਆਏ, ਇੱਥੇ ਸਾਈਂ ਦੇ ਪਿਆਰੇ ਆਏ, ਇਸ ਧਰਤੀ ਵਿੱਚ ਕਲਗੀ ਵਾਲੇ ਦੇ ਘੋੜੇ ਦੇ ਸੁੰਮਾਂ ਦੀ ਟਾਪ ਲੱਗੀ ਤੇ ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹਾਂ ਦਾ ਨਿਵਾਸ ਹੈ। ਪੰਜਾਬ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ। ਪਿਛਲੇ ਸਾਲ ਜਿਹੜੀ ਆਪਣੇ ਕੋਲ ਗਾਇਕਾ ਸੀ, ਉਹਦੀ ਛੋਟੀ ਭੈਣ ਆ ਜਸਮੀਨ ਅਖਤਰ।
ਹਾਂਜੀ, ਹਾਂਜੀ।
ਇਹ ਆਪਣੇ ਕੋਲ ਐਤਕੀਂ ਗਾਇਕਾ, ਬੜੀ ਬੁਲੰਦ ਆਵਾਜ਼ ਆ, ਬੜੀਆਂ ਸੁਰਾਂ ਨੇ ਇਹਨਾਂ ਦੇ ਕੋਲ। ਮੈਂ ਬਹੁਤੀ ਵਾਰੀ ਸੁਣਿਆ ਔਰ ਦੋਨੇ ਭੈਣਾਂ ਬੜੀਆਂ ਮਸ਼ਹੂਰ ਨੇ। ਤਾਂ ਐਤਕੀਂ ਵਾਰੀ ਜਿਹੜੀ ਆਪਣੀ ਗਾਇਕਾ, ਬਹੁਤ ਸੋਹਣਾ ਜਿਹੜਾ ਇਹ ਆਪਣਾ ਰੰਗ ਦਾ, ਇਹ ਆਪਣਾ ਸਟੇਜ ਦਾ ਪ੍ਰੋਗਰਾਮ ਹੋਊਗਾ, ਉਹ ਬੈਸਟ ਹੋਊਗਾ। ਤਾਂ ਸ਼ੁਭ ਕਾਮਨਾਵਾਂ ਨੇ ਸਾਡੇ ਸਾਰਿਆਂ ਵੱਲੋਂ। ਪੱਤਰਕਾਰ ਭਾਈਚਾਰਾ ਜਿੰਨਾ ਵੀ ਸਾਡੇ ਕੋਲ ਡਾਕਟਰ ਜੀਤ ਸਿੰਘ ਨੇ, ਪ੍ਰਮੋਦ ਸ਼ਰਮਾ ਜੀ ਨੇ ਔਰ ਸਾਡੇ ਕੋਲ ਰਘਵਿੰਦਰ ਸਿੰਘ, ਬੜੀਆਂ ਵੱਡੀਆਂ ਕਲਮਾਂ ਨੇ, ਬੜੇ ਆਰਟੀਕਲ ਇਹਨਾਂ ਦੇ ਆਉਂਦੇ ਆ। ਤੋ ਜਿਉਂਦੇ ਵਸਦੇ ਰਹੋ ਸਾਰੇ। ਕੱਲ੍ਹ ਨੂੰ, ਪਰਸੋਂ ਨੂੰ ਆਪਾਂ ਮੇਲੇ ਦਾ ਆਨੰਦ ਮਾਣਾਂਗੇ। ਕੱਲ੍ਹ ਵੀ ਜਿਹੜਾ ਮੇਲਾ ਕੁਛ ਚੱਲੇਗਾ, ਕੁਛ ਕਵਾਲੀਆਂ ਟਾਈਪ ਹੋਣਗੀਆਂ, ਕੁਛ ਜਿਹੜਾ ਮੈਡੀਕਲ ਸਹੂਲਤਾਂ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਪਰਸੋਂ ਨੂੰ ਜਿਹੜਾ ਮੇਲਾ, ਉਹ ਤਾਂ ਫਿਰ ਦੇਖਣ ਵਾਲਾ ਕਮਾਲ ਦਾ ਮੇਲਾ। ਜਿੰਦਾਬਾਦ, ਜਿੰਦਾਬਾਦ।
ਜੈ ਬਾਬਾ ਜੀ। ਜੈ ਬਾਬਾ ਜੀ।